ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਨੂੰ ਇੱਕ ਆਪਾਂ ਗਾਂ ਦਿਖਾ ਦਈਏ, ਜੋ ਗਾਂ ਇਹ ਵੀ ਵੀਰੇ ਰਿਪੀਟ ਕਰ ਚੁੱਕੀ ਆ। ਘੱਟੋ ਘੱਟ ਕਿੰਨੇ ਵਾਰ ਕਰ ਗਈ? ਹੋਈ ਪੰਜ ਛੇ ਵਾਰੀ ਹੋ ਗਈ ਪੰਜ ਛੇ ਵਾਰੀ ਰਿਪੀਟ?
ਹੈ? ਹਾਂ, ਚਾਰ ਵਾਰ ਤਾਂ ਪੱਕੀ।
ਇਹ ਵੀਰੇ ਘੱਟੋ ਘੱਟ ਚਾਰ ਤੇ ਪੰਜ ਵਾਰੀ ਰਿਪੀਟ ਹੋ ਚੁੱਕੀ ਹੈ ਗਾਂ। ਆਪਾਂ ਤੁਹਾਨੂੰ ਵੀਰੇ ਕੱਲ ਦਿਖਾਈਆਂ ਤੇ ਵੀਡੀਓ ਦੇ ਵਿੱਚ ਵੀ ਜਿਹੜੀਆਂ ਮੱਝਾਂ ਰਹੀਆਂ ਨੇ ਹਨਾ, ਆਪਾਂ ਫਾਰਮੂਲਾ ਵਰਤ ਕੇ ਵੀ ਹਨਾ, ਉਹ ਕੀ ਪਾਇਆ ਹੈਗਾ। ਤੇ ਤੜਕੇ ਅੱਜ ਵੀਰੇ ਆਪਾਂ ਗੱਲ ਕਰੀ ਸੀ ਬੱਚੇ ਦੇ, ਜਿਹੜੀ ਗਾਵਾਂ ਦੇ ਵਿੱਚ ਹਰ ਵਕਤ ਪਾਣੀ ਮਾਰਦੀਆਂ ਨੇ, ਉਹ ਸਿਸਟ ਹੁੰਦਾ, ਇੱਕ ਹੁੰਦਾ ਕੋਰੀਆ ਵੀਰੇ। ਇਹਦੇ ਸਿਸਟ ਗਾਂ ਦੇ ਬਣਦਾ ਬਹੁਤ ਜ਼ਿਆਦਾ ਤੇ ਇਹ ਬਹੁਤ ਮਾਰਦੀ ਆ। ਤੇ ਜਦੋਂ ਆਪਾਂ ਇਹ ਕਰ ਦਿੰਦੇ ਆ, ਉਹ ਤੋਂ ਬਾਅਦ ਵੀਰੇ ਬਹੁਤ ਟਾਈਮ ਲਗਾਤਾਰ ਇਹ ਪਾਣੀ ਦਾ ਦੇਈ ਜਾਂਦੀ ਆ। ਉਹ ਵੀਰੇ ਸਿਸਟ ਹੁੰਦਾ ਗਾ ਤੇ ਉਹ ਮੰਨ ਕੇ ਛਾਲਾ ਹੁੰਦਾ ਬੱਚੇ ਦੇ ਵਿੱਚ, ਜਦੋਂ ਫੁੱਟ ਜੇ ਤੇ ਭਰ ਜੇ ਹੋ ਜਾਂਦਾ। ਆਪਾਂ ਇਹਦੇ ਸੈਪਟਲ ਵੀ ਲਾਇਆ ਸੀਗਾ ਆਈ ਵੀ ਵੀ ਫੁੱਟ ਜੇ, ਪਰ ਵੀਰੇ ਨਹੀਂ, ਉਹਨੇ ਨਹੀਂ ਕੰਮ ਕੀਤਾ। ਆਪਣੇ ਵੀਰੇ ਉਹ ਕਿੱਥੇ ਲੋੜ ਆ ਉਹ ਚੀਜ਼ ਦੀ, ਜਿਹੜੇ ਜੀ ਐਨ ਆਰ ਐਚ ਦੀ ਵੀ ਆਪਾਂ ਨੂੰ ਲੋੜ ਕਿੱਥੇ ਹੈਗੀ, ਉਹ ਪਹਿਲਾਂ ਆਪਾਂ ਨੂੰ ਦੇਖਣਾ ਪੈਂਦਾ ਹੈਗਾ ਵੀ ਇਹਨੂੰ ਆਪਾਂ ਲੋੜ ਪਈ ਆ ਜਾਂ ਨਾ ਪਈ ਆ। ਹੁਣ ਇਹਨੂੰ ਆਪਾਂ ਸਭ ਕੁਝ ਕਰ ਲਿਆ ਇਹ ਚੀਜ਼ ਦਾ, ਆਪਾਂ ਨੂੰ ਪਾਊਡਰ ਵੀ ਗੱਲਾਂ ਪਾ ਕੇ ਦੇਖ ਲਿਆ, ਤੇ ਪਹਿਲਾਂ ਆਪਾਂ ਨੂੰ ਗੋਲੀ ਪਾਈ ਤੇ ਕਨਸੀਵਰ ਤੇ ਉਹ ਵੀ ਪਾ ਕੇ ਦੇਖ ਲਈ ਨਾਲ, ਤੇ ਨਹੀਂ ਗੱਲ ਬਣੀ। ਤੇ ਅੱਜ ਵੀਰੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਸ਼ਰਨ, ਪਹਿਲਾਂ ਆਪਣੇ ਵੀਰੇ ਲੈਣੀ ਕੀ ਆ, ਆਪਾਂ ਵੀਰੇ ਲੈਣੀ ਆ ਮੈਟਰੀ ਛੱਪ। ਇੱਕ ਵੀਰੇ ਆ ਮੈਟਰੀ ਛੱਪ ਆਉਂਦੀ ਆ, ਥੋੜੀ ਜਿਹੀ ਕੋਸਟਲੀ ਤਾਂ ਹੁੰਦੀ ਆ ਵੀਰੇ ਕਹਿੰਦੇ ਨੇ, ਤੇ ਆਈਯੂ ਵਿੱਚ ਭੰਨ ਥੋੜੀ ਔਖੀ ਹੁੰਦੀ ਆ ਇਹ, ਨਾਲ ਹੀ ਸ਼ੀਤ ਹੁੰਦਾ, ਨਾਲ ਹੀ ਇਹਦੇ ਗਲਵਜ਼ ਹੁੰਦਾ ਹੈਗਾ। ਤੇ ਆਪਾਂ ਇਹ ਇਹਦੇ ਅੰਦਰ ਇਹ ਭਰਨੀ ਆ। ਇਹ ਭਰਨ ਤੋਂ ਬਾਅਦ ਵੀਰੇ ਆਪਾਂ ਪਾਉਣੀ ਆ ਗੋਲੀ ਵੀਰੇ ਪੇਟ ਦੇ ਕੀੜਿਆਂ ਵਾਸਤੇ। ਗੋਲੀ ਵੀਰੇ ਆਪਾਂ ਰੇਜ ਨਾਲ ਹੀ ਪਾਉਣੀ ਆ, ਦੇਸੀ ਗੋਲੀ ਨਹੀਂ ਪਾਉਣੀ ਹੈਗੀ। ਜਿਵੇਂ ਆਪਣੀਆਂ ਆਮ ਦੁਕਾਨਾਂ ਤੋਂ ਆਪਾਂ ਗੋਲੀ ਆਪ ਲੈ ਲੈਂਦੇ ਹਾਂ ਤੱਕ ਮੈਡੀਕਲ ਤੋਂ, ਉਹ ਵੀ ਦੇਸੀ ਗੋਲੀ ਹੁੰਦੀ ਆ ਇੱਕ, ਉਹ ਵੀਹ ਰੁਪਏ ਦੀ ਗੋਲੀ ਹੁੰਦੀ ਆ, ਉਹਦੇ ਪ੍ਰਿੰਟ ਵੀਰੇ ਅੱਸੀ ਨੱਬੇ ਰੁਪਏ ਹੁੰਦਾ ਹੈਗਾ। ਇਹ ਗੋਲੀ ਦੇ ਵੀਰੇ ਪ੍ਰਿੰਟ ਜਿੰਨਾ ਹੁੰਦਾ ਉਨੇ ਕੁ ਰੁਪਏ ਦੀ ਹੁੰਦੀ ਆ, ਦਸ ਕੁ ਰੁਪਏ ਬਸ ਘੱਟ ਹੁੰਦੀ ਆ। ਉਹ ਤੋਂ ਬਾਅਦ ਆਪਣਾ ਵੀਰੇ ਫਾਰਮੂਲਾ ਉਹੀ ਆ, ਪਾਊਡਰ ਸੀ ਆਰ ਐਸ ਆਪਣੇ ਲੈ ਲੈਣਾ ਗਾ ਕਿਲੋ, ਤੇ ਕਿਲੋ ਪਾਊਡਰ ਲੈ ਲੈਣਾ ਸੀ ਆਰ ਐਸ ਪਾਊਡਰ, ਤੇ ਵਿੱਚ ਪਾਉਣਾ ਆਪਾਂ ਵੀਰੇ ਇਹ ਪਾਊਡਰ ਪ੍ਰਧਾਨ, ਇਹ ਟਾਊਨ ਏਟੀ ਥ੍ਰੀ ਆ, ਤੇ ਵਿੱਚ ਆਪਾਂ ਇਹਦੇ ਵੀਰੇ ਇਹ ਮਿਲਾ ਲੈਣਾ ਗਾ। ਜੋ ਵੀਰੇ ਗੋਲੀਆਂ ਨੇ, ਜੋ ਵੀਰੇ ਗੋਲੀਆਂ ਨੇ ਕਰਬਾ ਮਿਣ ਦੀਆਂ, ਇਹ ਗੋਲੀਆਂ ਆਪਾਂ ਵੀਰੇ ਕੁੱਟ ਲੈਣੀਆਂ ਨੇ ਸਾਰੀਆਂ। ਕੁੱਟਣ ਤੋਂ ਬਾਅਦ ਸਾਰਾ ਫਾਰਮੂਲਾ ਆਪਾਂ ਇਕੱਠਾ ਕਰ ਲੈਣਾ ਇਹਦੇ ਵਿੱਚ। ਇਹ ਆਪਣੇ ਕਰ ਲਈਆਂ ਪਾ ਲਈਆਂ ਇਹ ਵਿੱਚ ਇਹਦੇ ਡੇਲੀ ਵੀਰੇ ਸੌ ਸੌ ਗ੍ਰਾਮ ਪਾਊਡਰ ਪਾ ਦਿਆ ਕਰੋ, ਲਗਾਤਾਰ ਵੀਹ ਦਿਨ ਪਾਊਡਰ ਪਾ ਦਿਓ। ਤੇ ਗੋਲੀ ਇੱਕ ਨਾਲ ਹੋਰ ਆਉਂਦੀ ਆ, ਮਤਲਬ ਬਾਈ ਦੇਣੀ ਭੁੱਲ ਗਿਆ ਉਹ। ਹੁਣ ਜਿਵੇਂ ਵੀਰੇ ਇਹ ਗਾਂ ਦੇ ਕਹਿੰਦੇ ਸਿਸਟ ਆ ਰਿਹਾ ਹੈਗਾ, ਬਣਿਆ ਪਿਆ ਹੈਗਾ, ਇਹਨੂੰ ਵੀਰੇ ਗੋਲੀ ਆਉਂਦੀ ਆ ਫੋਰਟੀ ਵਨ ਐਫ ਦੀ ਗੋਲੀ ਆਉਂਦੀ ਆ, ਤੇ ਉਹ ਕੱਲ੍ਹ ਨੂੰ ਆਪਾਂ ਲੈ ਆਵਾਂਗੇ, ਤੇ ਹੁਣ ਹੈ ਨਹੀਂ ਸੀ ਤਾਂ ਕਰਕੇ ਫਿਰ ਵਿਖਾਈ ਨਹੀਂ ਹੈਗੀ। ਉਹ ਗੋਲੀ ਡੇਲੀ ਆਪਾਂ ਨਾਲ ਇਹਦੇ ਇੱਕ ਪਾਉਣੀ ਹੈਗੀ ਇਹ ਗਾਂ ਨੂੰ, ਜੋ ਵੀਰੇ ਸਿਸਟ ਦਿੰਦੀ ਹੈਗੀ, ਦੇਈ ਆਪ ਲੰਮਾ ਟਾਈਮ ਦੇਈ ਜਾਂਦੀ ਆ, ਉਹਨੂੰ ਵੀਰੇ ਉਹ ਠੀਕ ਕਰੂਗੀ।
ਵੀਰੇ ਨੂੰ ਦਵਾਈ ਪਾ ਕੇ ਇਹ ਆਪਣੀ ਗਾਂ ਨੇ ਪੱਕੀ ਨੇ ਰਹਿ ਜਾਣਾਗਾ ਤੇ ਬਹੁਤ ਪਸ਼ੂ ਰਹਿ ਗਏ। ਤੇ ਆਪਾਂ ਕੱਲੇ ਇਹ ਨਹੀਂ ਦਿਖਾਉਂਦੇ ਵੀ ਕੱਲੇ ਪਾਊਡਰ ਦਿਖਾਉਣੇ ਵੀ ਹਾਂ ਜਿਹੜੇ ਪਸ਼ੂ ਰਹੇ ਨੇ ਉਹ ਦਿਖਾਉਣੇ ਸਮਾਨ ਨਾਲ। ਤੇ ਆਪਣੇ ਫਾਰਮੂਲਾ ਹੁਣ ਦੁਬਾਰਾ ਯੂਜ਼ ਕੀਤਾ ਫਿਰ ਤੋਂ ਆਪਾਂ ਨੂੰ ਹੋ ਗਏ ਵੀਰੇ ਤਿੰਨ ਮਹੀਨੇ ਹੁਣ ਤੇ ਵਰਤਦੇ ਨੂੰ ਥੋੜ੍ਹਾ ਮਹਿੰਗਾ ਪੈਂਦਾ ਹੈਗਾ। ਪਸ਼ੂ ਇਹਦੇ ਨਾਲ ਬਹੁਤ ਰਹਿ ਗਏ। ਆਪਾਂ ਨੂੰ ਤੜਕੇ ਸਵੇਰੇ 'ਚ ਇੱਕ ਵੀਡੀਓ ਪਾਈ ਸੀ ਸਾਡੇ ਪਿੰਡ ਬਾਦਸ਼ਾਹਪੁਰ, ਤੇ ਉਹਨਾਂ ਦੇ ਵੀਰੇ ਪੰਜ ਪਸ਼ੂ ਤੇ ਛੇ, ਸੌਰੀ ਛੇ ਪਸ਼ੂ ਤੇ ਤੇ ਇੱਕ ਨੇ ਬੱਚਾ ਛੱਡਤਾ ਦੁਬਾਰਾ, ਫੇਰ ਪੰਜ ਪਸ਼ੂ ਉਹਨਾਂ ਦੇ ਰਹਿ ਗਏ। ਉਹ ਪਸ਼ੂ ਵੀ ਬਹੁਤ ਟਾਈਮ ਤੋਂ ਰਿਪੀਟਰ ਹੋ ਚੁੱਕੇ ਤੇ ਨਹੀਂ ਰਹਿ ਰਹੇ ਤੇ ਤੇ ਉਹਨਾਂ ਨੂੰ ਆਪਾਂ ਵੀਰੇ ਸਾਰਾ ਸਮਾਨ ਇਹੀ ਸੇਮ ਟੂ ਸੇਮ ਸਾਰਾ ਸਮਾਨ ਹੀ ਪਾਇਆ ਤੇ ਉਹਨਾਂ ਦੇ ਆਪਾਂ ਮੈਟਰੀ ਆਪਣੀ ਭਰੀ ਹੈਗੀ, ਕਿਉਂਕਿ ਉਹ ਤਾਂ ਨਹੀਂ ਮੈਟਰੀ ਭਰੀ ਉਹਨਾਂ ਦੇ ਆਪਾਂ ਵੀਰੇ ਉਹ ਕਹਿੰਦੇ ਨੇ ਛੇਠ ਨਹੀਂ ਉਹਦੇ ਅੰਦਰ ਹੈਗਾ ਜੀ ਮੱਝਾਂ ਦੇ, ਉਹ ਕੱਲੀਆਂ ਮੱਝਾਂ ਊਂ ਨਹੀਂ ਰਹਿ ਰਹੀਆਂ ਦੀਆਂ, ਕੋਈ ਘਾਟ ਨਾ ਕੋਈ ਸਾਇਲੈਂਟ ਹੀਟ ਦੀ ਉਹ ਮੱਝਾਂ ਦੀ। ਤੇ ਉਹਨੂੰ ਸੀ ਐਚ ਪਾਊਡਰ, ਮਰਦਾਨ ਤੇ ਗਰਮੀ ਦੀਆਂ ਗੋਲੀਆਂ, ਇਕੱਲਾ ਸਾਰਾ ਸਮਾਨ ਆਪਾਂ ਨੇ ਇਹ ਪਾਇਆ, ਪਸ਼ੂ ਉਹਨਾਂ ਸਾਰੇ ਰਹਿ ਗਏ ਵੀਰੇ। ਤੇ ਤੁਹਾਨੂੰ ਦਿਖਾਉਣੇ ਆ ਵੀਰੇ ਇੱਕ ਆਪਾਂ ਬੱਚੀ ਜੋ ਕਿ ਚਾਲੀ ਚਾਰ ਛੱਬੀ ਦੀ ਬੱਚੀ ਆ, ਨਾ ਤਾਂ ਇਹਦੇ ਵੀਰੇ ਸਿੰਗ ਆਏ ਨੇ ਬੱਚੀ ਦੇ ਤੇ ਨਾ ਇਹਨੇ ਸਿੰਗ ਆਉਣੇ ਨੇ। ਬਾਕੀ ਉਹ ਟੀਕੇ ਸਾਰੀਆਂ ਬੱਚੀਆਂ ਆ ਰਹੀਆਂ ਨੇ ਉਹ ਗਾਵਾਂ ਦੇ ਭਰਾ ਸੀਮਨ ਵੀਰੇ ਸਿੰਪਲ ਸੀਮਨ ਆ, ਕੋਈ ਮਹਿਲਾ ਮਹਿੰਗਾ ਨਹੀਂ ਹੈਗਾ, ਕੋਸਟਲੀ ਆਪਾਂ ਨੂੰ ਵੀਰੇ ਤਿੰਨ ਚਾਰ ਸੌ ਦਾ ਮਿਲ ਜਾਂਦਾ ਹੈਗਾ ਤੇ ਹਰ ਇੱਕ ਤੋਂ ਡਾਕਟਰ ਲਈ ਬਾਈ ਲਵੇ ਹੁੰਦੀ ਹੈਗਾ, ਬਹੁਤ ਵਧੀਆ ਸੀਮਨ ਹੈਗਾ। ਉਹ ਪਹਿਲਾਂ ਉਹ ਬੱਚੀ ਵੀਰੇ ਈਸ਼ੀ ਦੀ ਆ, ਦੇਖੋ ਇਹ ਕ੍ਰੋਸ ਆ ਐਚ ਐਫ ਤੇ ਉਹ ਵੀਰੇ ਐਚ ਐਫ 'ਚ ਆ, ਠੀਕ ਆ, ਪਿਓਰ ਨਹੀਂ ਹੈਗੀ ਪਰ ਕਹਿੰਦੇ ਆਪਾਂ ਇਹ ਤੋਂ ਬੱਚਾ ਲਵਾਂਗੇ ਪਿਓਰ ਵੀਰੇ। ਥੋੜ੍ਹੀ ਸਮਝ ਵਿੱਚ ਆਪਾਂ ਇਹਨੂੰ ਫੀਡ ਫੂਡ ਪਾ ਰਹੇ ਹਾਂ ਤੇ ਪਾਲ ਤਾਰਾਂ ਦੀ ਫੀਡ ਪਾ ਰਹੇ ਹਾਂ ਨਾ, ਤਾਰਾਂ ਦੀ ਫੀਡ ਪਾ ਰਹੇ ਹਾਂ ਤੇ ਨਾਲ ਸੀ ਅੱਠ ਦਾ ਪਾਊਡਰ ਪਾ ਰਹੇ ਹਾਂਗੇ, ਬਸ ਤਿਆਰ ਵੀਰੇ ਹੋ ਜੂਗੀ। ਤੇ ਆਹ ਕੱਟੀ ਵੀਰੇ ਇਹ ਭੀਸ਼ਮ ਦੀ ਆ, ਵੀਰਾਂ ਵਾਲੀ ਭੀਸ਼ਮ ਦੀ ਕੱਟੀ ਆ, ਇਹ ਖੜੀ ਆ ਵੀਰੇ ਰਾਜੂ ਮਾਰੇ ਪਿੰਡ ਤੇ ਇਹ ਇਸੇ ਦੀ ਮੰਨਦੀ ਇਹ ਵੀਰੇ ਮਾਂ ਗੀ। ਤੇ ਆਪਾਂ ਹੁਣ ਉਹਦੀ ਕੱਟੀ ਵੀ ਆਪਾਂ ਤਿਆਰ ਕਰ ਰਹੇ ਹਾਂ ਤਾਰਾ ਫੀਡ ਪਾ ਕੇ। ਉਹਦੀ ਵੀਰੇ ਬੱਚੀ ਦੀ ਉਮਰ ਐ ਜਿਹੜੀ ਦੋ ਕੁ ਦੋ ਢਾਈ ਮਹੀਨੇ ਦੀ ਆ ਤੇ ਛੇ ਕੁ ਮਹੀਨੇ ਦੀ ਉਮਰ ਇਹਦੀ ਕੱਟੀ ਦੀ। ਇਹਨੂੰ ਵੀਰੇ ਆਪਾਂ ਡੇਲੀ ਪਾਊਡਰ ਪਾ ਰਹੇ ਹਾਂ ਸੀ ਆਰ ਰੂਟੀਨ ਦੇ ਵਿੱਚ। ਤੇ ਬਾਕੀ ਵੀਡੀਓ ਵੀਰੇ ਸ਼ੇਅਰ ਕਰ ਦਿਓ ਹੁਣ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।